ਮੌਜੂਦ ਸੀ ਹਾਂਜੀ ਹਾਂਜੀ ਅੱਛਾ ਉਹ ਖੁਦ ਲੈ ਕੇ ਗਈ ਤੁਹਾਨੂੰ ਉਹ ਕੋਲ ਲੈ ਗਏ ਉਹਨੇ ਉੱਥੇ ਮਾਨ ਸੱਟੇ ਬਾਦ ਪ੍ਰਮੋਹ ਕੁਮਾਰ ਹੈ ਜੀ ਉਹਦਾ ਮਾਮਲਾ ਪ੍ਰਮੋਹ ਕੁਮਾਰ ਦੇ ਨਾਲ ਇਹ ਰਿਲੇਸ਼ਨ ਸੀਗੇ ਜੀ ਜਿਹੜਾ ਸਨੋਤ ਕੁਮਾਰ ਹੈ ਜਿਹੜਾ ਰੈਂਟ ਤੇ ਰਹਿ ਰਿਹਾ ਸੀ ਉੱਪਰ ਜੀ ਉਹ ਜਦੋਂ ਜਿਹੜਾ ਸਨੋਤ ਕੁਮਾਰ ਹੈ ਜਿਹੜਾ ਰੈਂਟ ਤੇ ਰਹਿ ਰਿਹਾ ਸੀ ਉੱਪਰ ਜੀ ਉਹ ਜਦੋਂ ਜਿਹੜੇ ਜਿਦਾਂ ਕੋਈ ਦਰਖਾ ਦਿੱਤੀ ਹੈ ਸਰ ਮਰਡਰ ਕਿੰਨੇ ਦਿਨ ਪਹਿਲਾਂ ਹੋਇਆ ਹੈ ਮਰਡਰ ਫ੍ਰਾਈਡੇ ਨੂੰ ਹੋਇਆ ਹੈ ਇਹਦਾ ਅਲੀਆਸ ਨਸਰ ਤੁਮਾਰ ਉਹਨੂੰ ਬਿਨਰਤਾ ਕਰ ਲਿਆ ਗਿਆ ਅਤੇ ਜੀਨ ਸੀਗਾ ਮਹੰਦਾਜੇ ਕਿ ਉਹ ਜਿਹੜਾ ਬਲੋਤ ਕੁਮਾਰ ਸੀਗਾ ਉਹ ਇਹਦਾ ਹਸਬੈਂਡ ਕਲੇਮ ਕਰਦਾ ਸੀ ਉਹਦੇ ਉਹਨਾਂ ਦੇ ਵਿੱਚ ਕੰਡੀਸ਼ਨ ਨਾ ਚਾਹੁੰਦਾ ਸੀ ਜਿਸ ਘਰ ਦੇ ਅੰਦਰੋਂ ਬਾਕਸ ਦੇ ਵਿੱਚ ਬੈਡ ਬਾਕ ਉਹਦੀ ਮੁਕਦਮਾ ਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਉਹ ਜਿਹੜੇ ਅਸਲ ਦੋਸਤ ਉਹਨਾਂ ਨੂੰ ਫਿਰ ਜਦੋਂ ਸਮੈਲ ਆਣੀ ਸ਼ੁਰੂ ਹੋ ਗਈ ਤੇ ਦੈਨ ਸ਼ੀ ਕੇਮ ਟੂ ਨੋ ਫਿਰ ਉਹ ਇਧਰ ਉਧਰ ਕਿਤੇ ਘੁੰਮੇ ਕਿ ਕੁਝ ਨਾ ਕੋਈ ਸਟੋਰੀ ਬਣਾਈ ਜਾ ਸਕੇ ਉਹ ਉਹ ਦਾ ਜਿਹੜਾ ਸਕਸੈਸ ਨਹੀਂ ਹੋ ਰਿਹਾ ਕਿ ਲੱਗਦੀ ਜਦ ਕੀ ਮਾਮਲਾ ਹੈ ਜੀ ਅ ਕਲ ਸਵੇਰੇ ਸੀ ਕਲ ਸਵੇਰੇ ਇੱਕ ਇੱਕ ਨੰਬਰ ਥਾਣੇ 8 ਨੰਬਰ ਥਾਣੇ ਦੇ ਏਰੀਆ ਦੇ ਵਿੱਚ ਡੈਡ ਬੋਡੀ ਮਿਲੀ ਸੀ ਜੀ ਘਰ ਦੇ ਅੰਦਰ ਉਹ ਬਾਕਸ ਦੇ ਵਿੱਚ ਉਹ ਬੈੱਡ ਬਾਕਸ ਦੇ ਵਿੱਚ ਉਹਦੀ ਮੌਕਦਮਾ ਦੱਚ ਕੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਉਹਨਾਂ ਜਿਹੜੇ ਅਸਲ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇੱਕ ਲੇਡੀ ਹੈ ਹਿਮਾਚਲੀ ਦੇਵੀ ਔਰ ਇੱਕ ਉਹਦਾ ਸਾਥੀ ਸੀਗਾ ਸਨੋਜ ਕੁਮਾਰ ﺍﻟियाਸ ਨਕੁਲ ਕੁਮਾਰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਕੇਸ ਟ੍ਰੇਸ ਹੋ ਗਿਆ ਨਕੁਲ ਜਮ ਮਰਨ ਦਾ ਨਾਮ ਨਕੁਲ ਮਰਨ ਵਾਲਾ ਤਾਂ ਵਿਨੋਦ ਕੁਮਾਰ ਹੈ ਵਿਨੋਦ ਕੁਮਾਰ ﺍﻟियाਸ ਨਕੁਲ ਅੱਛਾ ਅੱਛਾ ﺍﻟियाਸ ਨਕੁਲ ਕੁਮਾਰ ਸਰ ਜਿਹੜੀ ਲੇਡੀ ਨੇ ਕੰਪਲੇਨਟ ਕੀਤੀ ਸੀ ਹਾਂ ਜੀ ਉਹ ਵੀ ਰੈਸ ਕੀਤੀ ਹੈ ਜੀ ਉਹ ਐਕਚੁਅਲੀ ਉਹਨਾਂ ਨੇ ਹੀ ਉਹਨੂੰ ਸ਼ਰਾਬ ਪਿਲਾ ਕੇ ਔਰ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਲੀ ਚੀਜ਼ ਪਿਲਾ ਕੇ ਮਾਰਤਾ ਸੀ ਤੇ ਉੱਥੇ ਮੈਚ ਬੰਦ ਕਰਤਾ ਸੀ ਫਿਰ ਜਦੋਂ ਸਮੈਲ ਆਣੀ ਸ਼ੁਰੂ ਹੋ ਗਈ ਤੇ ਦੈਨ ਸ਼ੀ ਕੇਮ ਟੂ ਨੋ ਫਿਰ ਉਹ ਇੱਧਰ ਉੱਧਰ ਕਿਤੇ ਘੁੰਮੀ ਗਈ ਕੁਝ ਨਾ ਕੁਝ ਸਟੋਰੀ ਬਣਾਈ ਜਾ ਸਕੇ ਪਰ ਉਹ ਉਹਦਾ ਜਿਹੜਾ ਸਕਸੈਸ ਨਹੀਂ ਹੋ ਸਕਿਆ ਕਿੰਨੇ ਦਿਨ ਮਾਰਿਆ ਜੀ ਇਹਨਾਂ ਨੇ ਹਾਂਜੀ ਕਿੰਨੇ ਦਿਨ ਮਾਰਿਆ ਫ੍ਰਾਈਡੇ ਨੂੰ ਮਾਰੇ ਸੀ ਰੀਸਟਲੀ ਮਾਰੇ ਸੀ ਹਾਂਜੀ ਕਾਰਨ ਕੀ ਸੀ ਸਰ ਰੀਜਨ ਸੀਗਾ ਮਰੰਦਾ ਜੀ ਕਿ ਉਹ ਜਿਹੜਾ ਵਿਨੋਦ ਕੁਮਾਰ ਸੀਗਾ ਉਹ ਇਹਦਾ ਹਸਬੈਂਡ ਕਲੇਮ ਕਰਦਾ ਸੀ ਔਰ ਰੀਜਨ ਅਫੇਰ ਰਿਲੇਸ਼ਨ ਬਣਾਉਣਾ ਚਾਹੁੰਦਾ ਸੀ ਜਿਹੜਾ ਇਹ ਕਿਤੇ ਨਹੀਂ ਚਾਹਦੀ ਸੀ ਹਾਂਜੀ ਇਹ ਆਪਣੇ ਸੈਕੰਡ ਵਾਈਸ ਨਾ ਲੀਗਲੀ ਵੈਡਿਡ ਵਾਈਫ ਸੀ ਕਿ ਨਹੀਂ ਇਹ ਐ ਡਾਊਟਫੁਲ ਹੈ ਜੀ ਨਹੀਂ ਆ ਜਿਹੜਾ ਸੱਟੇਵਾ ਦੇ ਗੁੱਲੂ ਉਹਦੀ ਵਾਈਫ ਹੈ ਜੀ ਇਹ ਵਿਨੋਦ ਕੁਮਾਰ ਸੱਟੇਵਾ ਦੇ ਜੀ ਪ੍ਰਮੋਦ ਕੁਮਾਰ ਹੈ ਜੀ ਉਹਨਾਂ ਦਾ ਨਾਮ ਪ੍ਰਮੋਦ ਕੁਮਾਰ ਦੇ ਨਾਲ ਇਹਦੇ ਰਿਲੇਸ਼ਨ ਸੀਗੇ ਜੀ ਲੇਕਿਨ ਉਹਦੀ ਵਾਈਫ ਨਹੀਂ ਹੈ ਵਾਈਫ ਇਹ ਵਿਨੋਦ ਕੁਮਾਰ ਦੀ ਕਲੇਮ ਕਰਦੇ ਨੇ ਲੇਕਿਨ ਇਹਦੀ ਕੋਈ ਹਾਲ ਤੱਕ ਕੋਈ ਲੀਗਲੀ ਵੈਲਿਡ ਵਾਈਫ ਸੀ ਕਿ ਨਹੀਂ ਹੁਣ ਤਫਤੀਸ਼ ਦਾ ਹਿੱਸਾ ਵੀ ਕਿਸ ਤਰ੍ਹਾਂ ਇਹ ਰਹਿੰਦੇ ਸੀ ਰਹਿ ਇਕੱਠੇ ਰਹੇ ਸੀਗੇ ਉਹ ਕੋ ਆਉਂਦਾ ਜਾਂਦਾ ਸੀ ਪਰ ਉਹਨੂੰ ਇਹ ਸ਼ਾਇਦ ਨਹੀਂ ਪਸੰਦ ਕਰਦੀ ਸੀ ਜਾਂ ਕੁਝ ਅਵੋਇਡ ਕਰਨਾ ਚਾਹੁੰਦੀ ਸੀ ਜਿਸ ਕਰਕੇ ਇਹਨੇ ਮਕਾਨ ਫਿਲਹਾਲ ਹੀ ਮਛਲੀ ਦੇਵੀ ਦਾ ਹੈ ਜੀ ਉਹਦੇ ਕਬਜ਼ੇ 'ਚ ਹੈ ਔਰ ਪ੍ਰਮੋਦ ਕੁਮਾਰ ਜਿਹਨਾਂ ਦਾ ਨਾਮ ਲਿਆ ਉਹਨੇ ਇਹਨੂੰ ਲੈ ਕੇ ਦਿੱਤਾ ਹੋਇਆ ਸੀ ਉਹਨਾਂ ਸੀ ਪਰਮੋਦ ਜੀ ਹਾਂ ਇਹ ਹਾਂ ਜੀ ਜੰਦੇ ਵਿੱਚ ਪ੍ਰਮੋਦ ਮਾਦਨ ਜੀ ਹੈਗਾ ਕਤਲ ਵਿੱਚ ਨਹੀਂ ਕਤਲ ਦੇ ਵਿੱਚ ਨਹੀਂ ਕੋਈ ਹੈਗੇ ਜੀ ਉਹਦਾ ਕੋਈ ਰੋਲ ਹਾਲ ਤੱਕ ਸਾਹਮਣੇ ਨਹੀਂ ਆਇਆ ਬਾਕੀ ਤਫਤੀਸ਼ ਦੇ ਵਿੱਚ ਸਾਰਾ ਕੁਝ ਦੇਖਿਆ ਜਾਏਗਾ ਪ੍ਰੋਦ ਦਾ ਕਹਿੰਦੇ ਕੋਈ ਸੱਟੇਬਾਜ਼ ਦਾ ਕੋਈ ਸਿਗਰੈਟ ਕਨੈਕਸ਼ਨ ਹੈ ਨਹੀਂ ਪ੍ਰਮੋਦ ਦਾ ਇਹਦੇ ਨਾਲ ਕੋਈ ਕਨੈਕਸ਼ਨ ਸੀਗਾ ਲੇਡੀ ਨਾਲ ਕਨੈਕਸ਼ਨ ਸੀਗਾ ਪਹਿਲਾਂ ਉਹਨੇ ਹੀ ਇਹਨੂੰ ਘਰ ਲੈ ਕੇ ਦਿੱਤਾ ਸੀਗਾ ਔਰ ਵਿਨੋਦ ਕੁਮਾਰ ਇਹਦਾ ਹਸਬੰਡ ਜਿਹੜਾ ਕਲੇਮ ਕਰਦਾ ਉਹ ਇਹ ਤਿੰਨਾਂ ਦੇ ਮਤਲਬ ਸਿਗਾ ਕਿ ਆਪਸ ਚ ਕਨੈਕਟਡ ਸੀਗੇ ਇਹ ਜਿਹੜਾ ਸਨੋਜ ਕੁਮਾਰ ਹੈ ਜਿਹੜਾ ਰੈਂਟ ਤੇ ਰਹਿ ਰਿਹਾ ਚੁਪਰ ਉਹ ਜਦੋਂ ਇਹਨੇ ਉਹਨੂੰ ਮਾਰਿਆ ਕੁਝ ਪਾ ਕੇ ਤਾਂ ਫਿਰ ਇਹਦੀ ਹੈਲਪ ਲੈ ਕੇ ਉਹਨੂੰ ਬੰਦ ਕੀਤਾ ਤੇ ਫਿਰ ਉਹਨੂੰ ਉੱਥੇ ਰੱਖਿਆ ਇਹ ਹੱਲੇ ਤਫਤੀਸ਼ ਦਾ ਇਸ ਹੈ ਸਰ ایک کلیم کر دیا کہ میں نے اپنی ماں سے کچھ پلے سی پی او کیسی بھی ائی تھی کہہ رہے تھے کہ میرے પતિ نے جو پروموڈ اور نے مار دیا جس بندوں میں میرے گھر سی پی او نہیں ہے اتھے اتھے کوئی ایا نہیں جی کوئی گل سامنے سی پی او افس ائی ہے کہ یہاں پہ درخواست دیتی ہے کوئی نہیں ائے گا سر مارڈر کہے سر پہلا ہوا ہے یہ مارڈر فرائی ڈے نو ہوا ہے یہ باپ کو تھا نہیں مارڈر کی تھا انہوں نے ہاں رات کا ٹائم رات دن مارے میں کچھ رات کے مارے نہیں جی رپن رپن ਜਦੋਂ ਸ਼ਰਾਬ ਚ ਕੁਝ ਜ਼ਹਿਰੀਲੀ ਚੀਜ਼ ਪਾ ਕੇ ਪਿਲਾਤੇ ਉਹ ਲੇਡੀ ਦਾ ਉਹਦੇ ਨਾਲ ਆਉਂਦਾ ਜਾਂਦਾ ਸੀ ਉੱਥੇ ਰਹਿੰਦਾ ਸੀ ਇਸ ਕਰਕੇ ਉਹਨੂੰ ਸ਼ਰਾਬ ਚ ਪਾ ਕੇ ਪਿਲਾਤੇ ਜਦੋਂ ਮਰ ਗਿਆ ਤੇ ਉਹਨੂੰ ਬੈੱਡ ਬਾਕਸ ਬੰਦ ਕਰਤਾ ਇਹਨੂੰ ਪੁਲਿਸ ਨੂੰ ਕਿ ਕਦੋਂ ਇਨਕੀਬਿਟ ਕੀਤਾ ਕਿ ਬਈ ਆਹ ਚੀਜ਼ ਹੋ ਗਿਆ ਤੇ ਮਾਰਿਆ ਕਦੋਂ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਨੇ ਕਿੰਨੇ ਸਮੇਂ ਦੇ ਵਿੱਚ ਟਰੇਸ ਕੀਤਾ ਮਾਮਲਾ ਕੱਲ ਸਵੇਰੇ ਸਾਨੂੰ ਪਤਾ ਲੱਗਾ ਸੀਗਾ ਜੀ ਜਦੋਂ ਉੱਥੇ ਜਾ ਕੇ ਫੋਰੈਂਸਿਕ ਬੁਲਾਏ ਗਏ ਡੌਗ ਸਕਵੈਡ ਬੁਲਾਇਆ ਗਿਆ ਤੇ ਇਤੋਂ ਕੋਈ 스మెਲ ਆ ਰਹੀ ਹੈ ਪਹਿਲਾਂ نیچے ਸਰਚ ਕੀਤਾ ਕੁਛ ਨਹੀਂ ਮਿਲੇ ਆ ਫਿਰ ਉੱਪਰ ਜਾ ਕੇ ਜਿਹੜਾ ਸਰਚ ਕੀਤਾ ਬਹੁਤ ਜ਼ਿਆਦਾ 스ਮੈਲ ਹੋ ਗਈ ਦਰਵਾਜ਼ੇ ਖੋਲੇ ਤੇ ਉਤੋਂ ਫਿਰ ਜਿਹੜਾ ਬੋਡੀ ਬੈੱਡ ਨੂੰ ਕੱਟ ਕੇ ਕੱਢੀ ਐ ਤੇ ਉਸ ਤੋਂ ਆਈ ਥਿੰਕ 8 8 ਘੰਟੇ 10 ਘੰਟੇ ਵਿੱਚ ਅਸੀਂ ਫੇਸ ਕਰ ਲਿਆ ਕਿ ਸ਼ਾਮ ਤੱਕ ਜਦੋਂ ਪੁਲਿਸ ਉੱਤੇ ਕੁੰਤੀ ਹਿਮਾਚਲ ਦੀ ਜੇ ਵੀ ਉੱਤੇ ਮੌਜੂਦ ਸੀ ਹਾਂਜੀ ਹਾਂਜੀ ਹਾਂ ਮੌਜੂਦ ਉਹ ਖੁਦ ਲੈ ਗਏ ਉਹਨੇ ਉੱਥੇ ਪੜੋਸੀਆਂ ਤੋਂ ਆਲੇ ਦੁਆਲੇ ਤੋਂ ਆਨ ਲੱਗ ਪਈ ਸੀ ਕਿ 스ਮੈਲ ਆ ਰਹੀ ਹੈ ਹਲਕੀ 스ਮੈਲ ਆ ਰਹੀ ਸੀ ਉਹ ਇਨਫੋਰਮੇਸ਼ਨ ਪੁਲਿਸ ਕੋ ਲਾ ਗਈ ਸੀ ਫੇਫੇ ਜਿਹੜੋ ਹਿਮਾ ਇਕੱਲੀ ਇਕੱਲੀ ਦਾ ਨਹੀਂ ਹਾਸਲ ਦੋ ਜਿਹੜਾ ਮਾਰਡਰ ਦੇ ਕਿਥੇ ਜਾਈਏ ਮੈਟਰ ਉਹ ਪੂਰਾ ਹਾਂਜੀ ਐਕਸਟਰਾ ਸੀਗਾ ਜੀ ਕਿ ਇੱਕ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈਡ ਬਾਡੀ ਮਿਲੀ ਸੀਗੀ ਬੈਡ ਬਾਕਸ ਦੇ ਵਿੱਚੋਂ ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਿਨ 24 ਆਰਸ ਉਸ ਕੇਸ ਨੂੰ ਫ੍ਰੇਸ ਕਰ ਲਿਆ ਗਿਆ ਕੱਲ੍ਹ ਫੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਦਾ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ उत्त जा के घर की मालिक जी हिमाचल देशों बुलाया गया कमरा खोलिया गया फ्रेंडशिप बुलाई गई तो जो सर्च की गई काफी पुरानी बॉडी मिली सी जोड़ी कि काफ़ी हद हाँ तक गली हुई थी और फिर वो तफ्तीश करते करते एक लेडी और एक बंदा सुनोज कुमार उन्होंने गिरफ्तार किया गया और उन्होंने उन्होंने शराब के बच्चे नशीली चीज़ पा के पिलाती थी और बॉक्स के बंद करता मरण तो बाद बंद किता नहीं ਫੋਰੈਂਸਿਕ ਤੇ ਪੋਸਮਾਰਟਮ ਨੇ ਵਿਚਾਇਆ ਕਿ ਜਦ ਟਾਈਮ ਆਉਟ ਹੈ ਤੇ ਉਹਨੂੰ ਮਾਰ ਦਿੱਤਾ ਗਿਆ ਸੀ ਕਾਰਨ ਕੀ ਇਹ ਅਫਰ ਮਾਰਨ ਦਾ ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਹੈ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ ਜਿਹੜਾ ਕਿ ਇਹਦਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਟੀਮੇਸ਼ਨ ਨਹੀਂ ਰੱਖਣਾ ਚਾਹੁੰਦੀ ਸੀ ਜਦ ਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਉਹਨੇ ਕਤਲ ਕੀਤਾ ਸਰ ਹਿਮਾਸ਼ਰੀ ਜੀ ਪ੍ਰਮੋਤ ਕੁਮਾਰ ਦੀ ਸੈਕੰਡ ਵਾਰ ਵੀ ਸੀ ਜੀ ਸਬੀਲ ਹੈ ਇਹ ਤਫਤੀਸ਼ ਤੇ ਵਿੱਚ ਆ ਜਾਈ ਕਿ ਜਿਹੜਾ ਪ੍ਰਮੋਦ ਕੁਮਾਰ ਹੈ ਤੀਸਰਾ ਬੰਦਾ ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ ਲੇਕਿਨ ਐ ਸੱਚ ਕੋਈ ਵਾਈਫ ਵਾਲਾ ਕੋਈ ਹਲੇ ਐਂਗਲ ਸਾਹਮਣੇ ਨਹੀਂ ਆਇਆ ਲੀਗਲੀ ਵੈਡਿਡ ਵਾਈਫ ਕਿਹਦੀ ਸੀ ਹਾਲ ਤੱਕ ਇਹ ਤਫਤੀਸ਼ ਸਾਬਿਤ ਨਹੀਂ ਹੋਈ ਬੱਚੇ ਦੋ ਕਹਿੰਦੇ ਪ੍ਰਮੋਦ ਬੋਲੇ ਜੀ ਬੱਚੇ ਦੋ ਇਹਦੇ ਹੈਗੇ ਆ ਉਹਨਾਂ ਦੇ ਕੇਅਰ ਪ੍ਰਮੋਦ ਕਰਦਾ ਔਰ ਜਿਹੜਾ ਘਰ ਹੈ ਵੀ ਪ੍ਰਮੋਦ ਦਾ ਹੈ ਜੋ ਉਹਨੇ ਉਹਨੂੰ ਦਿੱਤਾ ਹੋਇਆ ਸੀ ਲੈਣ ਦਾ ਸੇ ਪਤਾ ਲੱਗਾ ਡੈਡਪੋਲੀ ਕਿੰਨੇ ਸੀ ਟਾਈਮ ਪੁਰਾਣੀ ਸੀ ਕਿੰਨੇ ਦਿਨ ਪੁਰਾਣੀ ਸੀ ਇਹ ਫਰਾਈਡੇ ਦੀ ਕਹ ਰਹੇ ਆ ਜੀ ਕਿ ਉਹਨੂੰ ਸ਼ਰਾਬ ਪਾਈ ਸੀ ਤੇ ਉਸ ਤੋਂ ਬਾਅਦ ਜਿਹੜੀ ਡੈਥ ਹੋਈ ਹੋਈਗੀ ਤੇ ਹੁਣ ਤੱਕ ਦੇਖ ਲਓ ਕਿ 4 ਦਿਨ ਹੋ ਗਏ 4 ਦਿਨ ਪੁਰਾਣੀ ਤਾ